ਅੱਗੇ ਪੈਸੇ ਏਦਾਂ ਖੋਏ ਮੇਰੇ ਕੋਲ, ਇਹਨਾਂ ਪੈਸੇ ਖੋਏ ਮੇਰੇ ਕੋਲ।
ਆਓ ਭਾਈ ਇੱਧਰ
ਚਿੱਟਾ ਵੇਚਦਾ,
ਓਏ ਮੇਰੀ ਗੱਲ
ਆ ਸਮਾਨ ਵੇਚਦਾ ਜੇ ਇੱਧਰ ਆ।
ਚਿੱਟਾ ਵੇਚਦਾ ਬੰਦਾ ਫੜਿਆ।
ਓਏ, ਮੇਰੀ ਗੱਲ ਸੁਣ ਬਾਬਾ, ਓਏ ਛੱਡ ਛੱਡ।
ਪਰਨਾ ਬੰਨ ਪਰਨਾ ਬੰਨ ਲਾ, ਪਰਨਾ ਬੰਨ ਲਾ।
ਇਹਨੇ ਨਾ ਅੱਗੇ ਤਿੰਨ ਜਾਣੇ ਬੰਦੇ ਸੀ ਨਾ, ਤਿੰਨ ਖਲੋਇਆ ਵੀਰ, ਗੱਲ ਉਹਨੂੰ ਗੱਲ ਦੱਸ ਲੈਣ ਦੇ, ਤੂੰ ਗੱਲ ਦੱਸ ਲੈਣ ਦੇ ਯਾਰ।
ਬਾਈਕ ਲਾ।
ਇਹਨਾਂ ਖਲੋਇਆ ਖਲੋਇਆ, ਮੈਂ ਦੇ ਦੇਣਾ ਤਲਾਸ਼ੀ ਦੇਣਾ, ਤਲਾਸ਼ੀ ਦੇਣਾ।
ਮਾਈ ਫੋਨ ਜੇ
ਇਹਨਾਂ ਦਾ ਕੀ ਕੀਤਾ ਸੀ ਵੀਰ ਜੀ?
ਮਾਂ ਤਲਾਸ਼ੀ ਨਾ
ਖਲੋਇਆ ਸੀ।
ਚੱਲਣ ਦਾ ਰੈਗੂਲਰ।
ਵੀਰ ਜੀ, ਮੈਂ ਤਲਾਸ਼ੀ ਦੇਣਾ ਆਪਣੀ।
ਮਾਈਕ ਔਨ ਜੇ।
ਦਾ ਕੀ ਆ? ਖਲੋਇਆ ਵੀਰ, ਉਹ ਤੇ ਪਿੱਛੇ ਹੋਵੇ।
ਤੇਰਾ ਮਾਰਨਾ ਤੇਰਾ।
ਓ ਸੱਚਾਈ ਸੱਚਾਈ ਤੇਰੀ ਚੱਕਰ ਮਾਰਨਾ ਤੂੰ ਮੇਰੇ।
ਚਿੱਟਾ ਹੋਇਆ ਹੋਇਆ, ਚਿੱਟਾ ਹੋਇਆ, ਚਿੱਟਾ ਹੋਇਆ।
ਚਿੱਟਾ ਕਿਉਂ ਖੋਇਆ ਮੇਰੇ ਕੋਲ?
ਦੇਖੋ
ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ। ਤੁਹਾਡੀ ਰਿਪੋਰਟ ਕੀਤੀ ਆ ਮੈਂ,
ਸਾਧਨ ਤੇ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ ਤੁਹਾਡਾ, ਮੈਨੂੰ ਅੱਡੇ ਦਾ ਹੀ ਨਹੀਂ ਸੀ
ਆ ਲਓ ਭਾਜੀ ਬਾਈਟ ਗਾਂਗੇ।
ਆਇਆ ਕਿਉਂ ਨਹੀਂ?
ਪਤਾ। ਇੱਕ ਮਿੰਟ ਮੈਂ ਨਾ ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ,
ਚਿੱਟਾ ਹੋਇਆ ਤੇਰੇ ਕੋਲ ਉਦਣ ਵੀ।
ਆ ਦੱਸੋ ਗਾਂਗੇ ਆ
ਕਿਹੜੀਆਂ ਸਵਾਰੀਆਂ ਸੀ?
ਗਾਂ।
ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ। ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਕਿਹਨੇ ਡੱਕਿਆ? ਤੂੰ ਚਿੱਟਾ ਵੇਚਣ ਰਿਹਾ ਉੱਥੇ, ਬੰਦੇ ਗਵਾਹ ਆ।
ਚਿੱਟਾ ਕਿਉਂ ਵੇਚਣ ਡਿਆ?
ਮੈਂ ਸੂਰਜ ਨੂੰ ਲੈ ਆਉਣਾ ਉੱਥੇ।
ਅਜੇ ਫੋਨ ਸੂਰਜ ਨਾਲ ਲੈ ਲਿਆ, ਸੂਰਜ ਨਾਲ ਲਿਆ।
ਉਹ ਬੰਦੇ ਹੋਣਗੇ, ਸੂਰਜ ਹੋਣਾ ਸੀ ਨਾ ਉੱਥੇ ਤੇਰੇ ਨਾਲ, ਸੂਰਜ ਚਾਹਤ ਜਿਹੜੇ ਤੇਰੇ ਨਾਲ ਹੀਗੇ।
ਕਿਹੜਾ ਸੂਰਜ ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ
ਓਏ ਉਹ ਸਾਲਿਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਗੰਡੂ ਬੰਦਾ ਨਹੀਂਗਾ।
ਖਲੋ ਮੈਂ ਵੀ।
ਭੈਣ ਚੋਦ ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇਖ।
ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ ਤੂੰ।
ਕਿੰਨੇ ਚਿੱਟਾ ਖੋਇਆ ਤੇਰੇ ਕੋ? ਮੈਂ ਹੁਣ ਕਹਿਣਾ ਮੈਂ ਚਿੱਟਾ ਖੋਇਆ ਤੇਰੇ ਕੋ।
ਮੈਂ ਨਹੀਂ ਚਿੱਟਾ ਖੋਇਆ, ਤੂੰ ਪੈਸੇ ਫੋਨ ਮੇਰੇ ਕੋਲ ਵੀਰ ਜੀ, ਕਿਸੇ ਦਾ ਫੋਨ ਹੀ ਮੇਰੇ ਕੋਲ।
ਐਂ ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈ ਆਂਦੀ, ਤੂੰ ਤਲਾਸ਼ੀ ਦੇ।
ਤੇ ਮੈਂ ਪੀਣਾ ਵਾ, ਮੈਂ ਪੀਣਾ ਵਾ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾ ਚਿੱਟਾ, ਮੈਂ ਪੀਣਾ
ਕੀ ਚਿੱਟਾ
ਇਹ ਸ੍ਰੀ ਸਾਹਿਬ ਪਾ ਕੇ ਚਿੱਟਾ
ਵਾ।
ਭੈਣ ਵੇਚਦਾ ਵੀ ਆ,
ਪੀਣ ਡਿਆ, ਕੋਈ ਸ਼ਰਮ ਕਰ ਤੂੰ।
ਤੇ ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਲੈ ਉਹ ਸ੍ਰੀ ਤੇ ਸ੍ਰੀ ਸਾਹਿਬ ਪਾ ਕੇ ਪੀਣਾ ਵਾ। ਕੋਈ ਸ਼ਰਮ ਕਰ, ਸ੍ਰੀ ਸਾਹਿਬ ਪਾ ਕੇ ਪੀਣਾ।
ਚਿੱਟਾ ਵੇਚਦਾ ਵੀ ਆ ਸਾਲਿਆ।
ਜਾਂ ਤੇ ਇਹਨੂੰ ਸਰਦਾਰਾਂ ਦਾ ਮੁੰਡਾ ਜਾਂ ਸਿਰ ਮਨਾ ਛੱਡ।
ਨਾ ਕਰ, ਨਾ ਕਰ ਗੋਲਡੀ, ਨਾ ਕਰ ਤੂੰ, ਨਾ ਕਰ ਏਦਾਂ, ਨਾ ਕਰ ਮੇਰਾ ਵੀਰ,
ਨਹੀਂ ਸਿਆ ਸਿਰ ਮਨਾ ਛੱਡ ਆਟਿਆਂ ਨੂੰ।
ਨਾ ਕਰ ਏਦਾਂ, ਨਾ ਕਰ।
ਇਹਨੂੰ ਸਿੱਧਾ ਰੋ ਵੀਰ ਪਹਿਲਾਂ ਕੱਲੇ ਆ ਭੈਣ ਚੋਦ।
ਮੈਂ ਸੁਧਰਿਆ ਹੀ ਆ।
ਪੈ ਗਿਆ
ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ।
ਤੈਨੂੰ ਕੋ ਕਿਹਾ ਹੀ
ਵੀਰ ਤੂੰ ਹਾਂ ਸਭ ਕੁਝ ਮੇਰੇ ਕੋਲ, ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪਿਆ ਪੁਆ ਕੋਈ ਨਹੀਂ ਹੋਇਆ ਤੇਰੇ ਕੋ। ਚਿੱਟਾ ਹੋਇਆ,
ਚੱਲ ਜਾਓ ਹੁਣ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਆ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ।
ਤਲਾਸ਼ੀ ਲੈ ਹੁਣ ਇਹਨੇ ਕੋਲੋਂ ਯਾਰ ਗੱਲ
ਨਹੀਂ ਤਲਾਸ਼ੀ ਲਓ ਯਾਰ,
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ, ਮੈਂ ਨਾ ਮੇਰੇ ਕੋਲ ਹੈਗਾ ਵੇ, ਮੈਂ ਲਾਉਣਾ ਵਾ,
ਗੱਲ ਇਹਨੂੰ ਹੁਣੇ ਫੜਾਓ, ਗੱਲ ਕਾਦੀ ਆ?
ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਬਾਹਰ ਕੱਢ ਕੇ ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ।
ਵੀਰ ਜੀ, ਵੀਰ ਜੀ ਤੂੰ ਵੀਰ ਜੀ ਹੱਥ ਪਿੱਛੇ ਕਰ।
ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ ਮੈਂ ਲਾਉਣਾ ਵਾ, ਵੀਰ ਜੀ ਮੈਂ ਲਾਉਣਾ ਯਾਰ, ਛੱਡ ਕੇ ਛੱਡ ਦੇ ਹੁਣ, ਮੈਂ ਲਾਉਣਾ ਵਾ।
ਰਿਕਾਰਡਿੰਗ ਕਰੋ, ਵਿਖਾ, ਕੱਢ ਕੇ ਕੱਢ ਕੇ ਵਿਖਾ, ਕੱਢ ਕੇ ਵਿਖਾ।
ਮੇਰੀ ਗੱਲ ਸੁਣ ਪ੍ਰਧਾਨ, 2 ਮਿੰਟ ਖਲੋਇਆ।
ਨਾ ਹੱਥ ਕੰਮ ਇਹ ਕਰ, ਨਾ
ਨਿਕਲਿਆ ਕਿ ਨਹੀਂ?
ਨਿਕਲਿਆ, 2 ਮਿੰਟ ਖਲੋਇਆ।
ਚਿੱਟਾ ਨਿਕਲਿਆ ਕਿ ਨਹੀਂ?
ਗਲਤ ਕਰ, ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਈ।
ਮੀਡੀਆ ਵਾਲੇ ਗੱਲ ਡੇ ਨਾ ਕਰ।
ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਹੋ ਜੇ
ਵੇਖ ਲਾ ਭਾਜੀ, ਇਹਨਾਂ ਅੱਜ ਤੋਂ 4 ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ।
ਹੋ ਜੇ ਜਿਹੜਾ ਹੋ ਜੇ।
ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ।
ਚਿੱਟਾ ਹੋਇਆ।
ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ।
ਚਿੱਟਾ ਨਹੀਂ ਵੇਚਦਾ ਵਾ।
ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ।
ਵਿਖਾ ਸਮਾਨ ਵਿਖਾ। ਹਾਂ,
ਇਹ ਥੋੜਾ ਜਿਹਾ 500 ਦਾ ਖੋਲ ਕੇ ਕੀ ਦਿਖਾ ਲੈਣਾ।
ਖੋਲ ਕੇ ਵਿਖਾ, ਖੋਲ ਕੇ ਵਿਖਾ, ਖੋਲ ਕੇ ਵਿਖਾ, ਖੋਲ ਕੇ ਵਿਖਾ।
ਚਲੋ ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ। ਹਾਂਜੀ,
ਤੂੰ ਵੇਚਿਆ ਨਹੀਂ ਸਮਾਨ?
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਕੇ ਆਇਆ।
ਤੂੰ ਵੇਚਦਾ,
ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾ।
ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ।
ਮੰਨ ਲਾ ਲਵਲ,
ਆਖੋ ਬਾਬਾ ਜੀ ਮੈਂ ਪੀਣਾ ਵਾ, ਠੀਕ ਹੈ,
ਉਹ ਯਾਰ ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾ ਪਾ ਕੇ ਤੇ ਨਾ ਪਈ ਕੰਮ ਕਰ।
ਹੈਂ? ਇੱਧਰ
ਠੀਕ ਹੈ।
ਵੇਚਦਾ ਨਾ,
ਜ਼ਰੂਰ।
ਦੱਸ।
ਨਹੀਂ ਵੀਰ ਦੱਸੀ ਵੀਰ,
ਨਹੀਂ ਹਾਂ, ਨਹੀਂ ਬਾਬਾ, ਵੇਖ ਜਿਹੜੀ ਗੱਲ ਸੱਚਾਈ ਹੈ ਮੈਂ ਸੱਚਾਈ ਬੋਲਾਂਗਾ।
ਇਹ
ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਚਿੱਟਾ ਵੇਚਦਾ ਨਹੀਂ?
ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ। ਇਹ ਗੱਲ ਗਲਤ ਆ, ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ ਜੀ, ਮੇਰੇ ਇਹਨੂੰ ਮੈਂ ਅੱਜ ਤੋਂ 5 ਮਹੀਨੇ ਪਹਿਲਾਂ। ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਬਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ, ਨਹੀਂ ਹੁਣ ਵੀ ਪੀਂਦਾ ਵਾ, ਨਹੀਂ ਬਾ ਤੂੰ ਪੀਂਦਾ ਵਾ, ਨਹੀਂ ਬਾਦੀਆਂ ਲੈ ਕੇ ਆਇਆ ਵਾ।
ਆਖੇ ਵੇਚਦਾ ਵਾ।
ਹੁਣ ਵੀ ਪੀਂਦਾ, ਤੂੰ ਨਹੀਂ ਬਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਬਾਦੀਆਂ। ਆ ਚੱਲ ਆ, ਚੱਲ ਆ।
ਓਏ ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ ਕੋਈ ਪੀਂਦਾ, ਸਿੱਧੀ ਜੀ ਗੱਲ ਜੇ।
ਇਹ ਪੀਂਦਾ ਵਾ ਭਾਜੀ।
ਮੇਰੇ ਕੋਲ ਨਿਕਲਿਆ
ਪਰਨਾ ਵਲੇਟ ਤੂੰ।
ਹਾਂ ਨਹੀਂ, ਮੈਂ ਨਹੀਂ ਪੀਂਦਾ।
ਕਦੋਂ ਪੀਣਾ ਇਹ? ਇਹ ਪੀਂਦਾ, ਹੁਣ ਵੀ ਪੀਂਦਾ ਭਾਜੀ।
ਪਹਿਲਾਂ ਪੀਣਾ ਭਾਈ, ਸਾਲ ਡੇਢ ਸਾਲ ਪਹਿਲਾਂ।
ਇਹਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਬਾਦੀਆਂ ਇਹ।
ਤੂੰ ਕਢਾ ਯਾਰ,
ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ
ਤੂੰ ਮੈਨੂੰ ਉਸੇ ਕੋਲ ਨਹੀਂ ਫੜਿਆ।
ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ? ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਣ ਡਿਆ, ਮੈਂ ਕਿਉਂ ਫੜਾਂ?
ਨਹੀਂ, ਤੂੰ ਕਿਉਂ ਨਹੀਂ ਫੜਿਆ ਮੈਨੂੰ? ਮੈਂ ਤੈਨੂੰ ਫੜਿਆ ਕਿ ਮੈਂ ਤੈਨੂੰ ਫੜਿਆ ਕਿ ਨਹੀਂ?
ਮੈਂ ਤਾਂ ਸਵਾਰੀ ਲੈ ਕੇ ਆਉਣ ਡਿਆ। ਮੈਂ ਵੀਰ ਜੀ ਗੁਰਸਿੱਖ ਹਾਂ।
ਚਿੱਟਾ ਤੇਰਾ
ਵੀਰ ਜੀ, ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ, ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ, ਠੀਕ ਹੈ।
ਲਾਈਟਰ ਲੂਟਰ ਇਹ ਵੀ ਜੇਬ 'ਚ।
ਚਲੋ ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਲੜਾਈ ਕਿਸ ਗੱਲ ਦੀ ਆ? ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ, ਇਹ ਮੇਰੇ ਗਲ ਪਏ ਆ, ਇਕੱਠੇ ਹੋ ਕੇ ਇਹਨਾਂ ਦੇ ਮੁਹੱਲੇ ਗਿਆ ਹਾਂ ਮੈਂ। ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਚਲੋ ਠੀਕ ਹੈ, ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ।
ਇਹ ਚਿੱਟਾ ਵੇਚਦਾ।
ਜਿੱਦਣ ਇਹਦੇ ਗੱਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ। ਇਹਦਾ ਉੱਥੇ ਕੰਮ ਕੀ ਸੀ ਇਹਦਾ, ਪੁੱਛੋ ਇਹਨੂੰ ਭਾਜੀ।
ਕੀ ਲੈਣ ਗਿਆ ਹਾਂ? ਕਿੰਨੇ ਮਹੀਨੇ ਦੀ ਗੱਲ ਆ?
ਜਿੱਦਣ ਇਹਨੂੰ ਪੁੱਛੋ, ਜਿੱਦਣ ਇਹਦੇ ਗੱਲ ਪਏ ਨਾ, ਦੱਸ ਜਵਾਬ ਦੇ ਕਿਹੜੇ ਬੰਦੇ ਦੇ ਨਾਲ ਗਿਆ ਹਾਂ, ਦੱਸ ਜਵਾਬ ਦੇ ਉਹਨਾਂ ਨੂੰ, ਜਵਾਬ ਦੇ ਨਾ।
ਮੈਂ ਕਿਸੇ ਬੰਦੇ ਨਾਲ ਗਿਆ ਹਾਂ, ਕਿਸੇ ਬੰਦੇ ਨਾਲ ਗਿਆ ਹਾਂ, ਕਿਸੇ ਬੰਦੇ ਨਾਲ। ਤੂੰ ਉਸੇ ਕਰਦਾ ਹਾਂ, ਤੂੰ ਉਸੇ ਕਰਦਾ ਹਾਂ।
ਹੈਂ, ਮੇਰਾ ਘਰ ਉਹ ਉੱਥੇ, ਮੇਰਾ ਘਰ ਹੀ ਉਹ।
ਇੱਥੇ ਤੇਰਾ ਘਰ ਤੇ ਪਰਾਂ ਵਾ, ਸੜਕ ਤੋਂ ਵਾ।
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਕਿੰਨੇ ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ ਮੈਂ 500 ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ।
ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ। ਹਾਂਜੀ,
ਤੁਸੀਂ ਕਿਉਂ ਫੜਿਆ ਇਹਨੂੰ?
ਚਿੱਟਾ ਵੇਚਦਾ ਇਹ ਵੀ, ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ।
ਭਾਜੀ, ਇਹ ਚਿੱਟਾ ਪੀਂਦਾ ਵਾ।
ਤਾਂ ਕਰਕੇ।
ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਚੱਲ ਪੀਂਦਾ ਹੋਊਗਾ ਯਾਰ, ਛੱਡ।
ਲੜਾਈ ਚਿੱਟੇ ਦੀ ਆ।
ਨਹੀਂ, ਚਿੱਟੇ ਦੀ ਨਹੀਂ ਆ। ਇਹਨਾਂ ਭਾਜੀ ਮੇਰੇ ਕੋਲ ਮੋਬਾਈਲ, ਪੈਸੇ ਖੋਏ ਸੀ।
ਖੋਏ ਕਈ
ਬਾਈ ਤੇ ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ, ਇਹਨਾਂ ਇੱਕ ਛੁਰੀ ਰੱਖੀ, 6-7 ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ।
ਝੂਠੀ ਬੋਲੀ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ। ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ। ਇਦਾਂ ਸਹਿ ਸਹਿਜ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਸੀ ਪਤਾ ਜੇ ਕਿੱਥੋਂ ਦੇ ਜੇ ਤੁਸੀਂ।
ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਫੇਰ ਅੱਜ ਕਿਉਂ ਲੜੇ?
ਠੀਕ ਹੈ। ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਈ।
ਕਦੋਂ ਮਾਰਿਆ? ਕਿੱਥੇ ਮਾਰਿਆ?
ਹੋ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
ਕਿੱਥੇ ਜੀ ਇਹਨਾਂ 2 ਮਿੰਟ ਇੱਥੇ ਖਲੋ ਜਾਓ, 2 ਮਿੰਟ ਰੁਕ ਜਾਓ।
ਵੀਰ ਜੀ।
2 ਮਿੰਟ ਰੁਕ ਜਾਓ, ਵੇਖੋ।
ਮੇਰੀ ਗੱਲ ਸੁਣੋ।
ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਆਟੋ ਸਾਈਡ ਤੇ ਕਰਨ ਦਿਓ ਵੀਰ।
ਬਾਬਾ ਜੀ, ਰੁਕੋ ਇੱਥੇ।
ਉਹ ਵੀਰ, ਸੱਚ ਦੱਸਣਾ।
ਹਾਂ, ਇੱਥੇ ਖਲੋ ਜਾਓ। ਭੱਜਣਾ ਕਿਹੜੀ ਗੱਲੋਂ?
ਆਹੋ, ਮੈਂ ਦਰਖਾਸਤ ਦਿੱਤੀ ਇਹਨਾਂ ਦੇ। ਸਾਹਿਬ ਮੇਰਾ ਗਵਾਂਢੀ, ਮੈਂ ਵੀਰ ਪੀਂਦਾ ਰਿਹਾ ਕਿ ਨਹੀਂ ਚਿੱਟਾ? ਪੁੱਛੋ ਨੂੰ, ਆ ਵੀ ਮੇਰਾ ਗਵਾਂਢੀ ਹੈ।
ਤੇਰੇ ਕੋਲ ਆ।
ਪੀਂਦਾ ਰਿਹਾ ਮੈਂ ਵੀਰ, ਪੀਂਦਾ ਰਿਹਾ ਵਾਂ, ਪੀਂਦਾ ਰਿਹਾ ਮੈਂ।
ਜਾਈ ਨਾ।
ਤੂੰ ਵੀ ਪੀਂਦਾ ਰਿਹਾ ਵਾਂ। ਇਹਦੀ ਵੀਡੀਓ ਆ।
ਫਾਇਦਾ ਕੀ ਇੱਥੇ ਆਪਾਂ ਇੰਨੇ ਬੰਦੇ ਤੇਰੀ ਗੱਲ ਹੀ ਕਰਨ ਦੇ ਆਉਣ ਲੱਗੋ।
ਇਹਦੀ ਵੀਡੀਓ ਵਾ, ਇਹਦਾ ਸਭ ਕੁਝ ਮੇਰੇ ਕੋਲ ਹੈਗਾ ਵਾ। ਜਦੋਂ ਇਹਨਾਂ ਮੇਰੇ ਕੋਲ ਫੋਨ ਸਭ ਕੁਝ ਖੋਇਆ ਵਾ।
ਜੇਬ 'ਚ ਜਿਹੜਾ ਸਮਾਨ ਹੀ ਉਹ ਫੜਾਤਾ ਇਹਨੇ ਖਰੇ।
ਨਹੀਂ ਨਹੀਂ,
ਕਿਹਨੂੰ ਫੜਾਤਾ ਵੀਰ ਜੀ?
ਇਹਦੇ ਕੋਲ ਹੀ ਆ।
ਇੰਨੇ ਬੰਦਿਆਂ ਦੇ ਵਿੱਚ ਕਿਹਨੂੰ ਫੜਾ ਦੇਣਾ ਸੀ ਮੈਂ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ। ਮੇਰੇ ਕੋਲ ਨਾ ਕੋਈ ਸਮਾਨ, ਨਾ ਗੱਲ, ਨਾ ਕੋਈ ਬਾਤ।
ਕੀ ਗੱਲ ਨਾ ਬਾਤ, ਕੈਮਰੇ ਸਾਹਮਣੇ ਕੱਢਿਆ ਸਮਾਨ।
ਕੁਛ ਵੀ ਨਹੀਂ ਮੇਰੇ ਕੋਲ ਵੀਰ। ਕਿਹੜੇ ਬੰਦੇ ਨੂੰ ਮੈਂ ਫੜਾਤਾ, ਕਿਹੜੇ ਬੰਦੇ?
ਕਦੋਂ ਦਿੱਤਾ ਕੈਮਰੇ 'ਚ?
ਕੈਮ ਸਭ ਕੁਝ ਇਹਨਾਂ ਦੇ ਸਾਹਮਣੇ ਆ।
ਫੜਾ ਵੀ ਦਿੱਤਾ ਹੋਏਗਾ ਤੇ ਇੱਥੇ ਰਹਿਣਾ ਇਹਨੇ, ਕਿਤੇ ਭੱਜ ਜਾਣਾ ਵਾ। ਇੱਥੇ ਖਲੋ ਜਾ, ਇੱਥੇ ਇੱਥੇ।
ਵੀਰ ਜੀ, ਮੇਰਾ ਆਟੋ ਉੱਥੇ ਆ ਜਾਓ।
ਉੱਥੇ
ਉੱਥੇ ਆ ਜਾਓ, ਆਟੋ ਆ ਮੇਰਾ।
ਚਲਾ ਭੱਜ ਕੇ ਜਾਣਾ ਕਿਤੇ ਉਹ ਆਟੋ ਰਹਿਣਾ ਇੱਧਰ ਮੁੜ ਕੇ ਪੁਲਿਸ ਆ ਗਈ ਉੱਥੇ ਪੁਲਿਸ ਮੈਂ
ਆ ਫੜੀ ਇਹਨੂੰ ਜਾ ਕੇ ਅੱਗੇ ਐਸਐਸਪੀ ਆਂਡੀ ਆਪ।
ਆਹੋ, ਕਿੰਨੇ ਆ ਤੇਰੇ? ਹਾਂ ਬਿੱਲੇ ਵੀਰ, 500 ਰੁਪਏ।
ਕਿਹਨੂੰ ਕਿਹਨੂੰ ਵੀਰ ਜੀ, ਕਿਹਨੂੰ? ਮੈਨੂੰ?
ਤੈਨੂੰ ਮੁੰਡਿਆਂ ਨੇ ਫੜਾਇਆ।
ਉਹ ਕਿਹੜੇ ਮੁੰਡੇ ਨੇ 500 ਫੜਾਇਆ?
ਫੋਨ ਕਰਕੇ ਸੱਦਿਆ ਵਾ।
ਕਿਹੜੇ ਮੁੰਡੇ ਨੇ?
ਪੈਸੇ ਫੜਾ ਕੇ ਤੈਨੂੰ ਰੇਂਜ ਲਿਆਂਦਾ ਵਾ।
ਕਿਹੜੇ ਮੁੰਡੇ ਨੇ? ਮੇਰੇ ਆਟੋ ਦੇ ਸਵਾਰੀ ਬੈਠੀ ਸੀ ਵੀਰ ਜੀ, ਸਵਾਰੀ ਸਵਾਰੀ।
ਪਤਾ ਨਹੀਂ ਨੰਬਰਾਂ ਨੋਟ ਨੰਬਰ ਨਹੀਂ ਸਾਨੂੰ।
ਵੀਰ ਜੀ,
ਇਹਨੂੰ ਫਲਾਈਟ ਤੋਂ ਲਾ ਦੇ।
ਨਹੀਂ ਭੈਣ ਨੂੰ ਲੈ ਜਾ ਮੁੰਡਿਆ।
ਸਮਾਨ ਆ ਫੜ ਕੇ ਰੱਖੋ, ਫੜ ਕੇ ਆਲ ਦੀ ਪੁਲਿਸ ਬੰਨ ਦੇ ਇਹਨੂੰ ਰੱਸੇ ਨਾਲ ਇੱਥੇ ਹੀ।
ਵੀਰ ਜੀ, ਬੰਨਣਾ
ਦੱਸ। ਆਹੋ।
ਉਹ ਤੇ ਕਰੋ, ਉੱਥੇ ਥਾਂ।
ਅਰੇ ਵੀ ਲੰਬੇ ਕਿਹੜਾ ਚੰਗੇ
ਆਇਆ ਮੰਗੇ।
ਸੱਚਾਈ ਮੈਂ ਦੱਸਤੀ ਆਪਣੀ। ਠੀਕ ਆ, ਆਇਆ ਆ ਮੋਟੇ, ਆ ਜਾ। ਬਹਿ ਜਾ, ਕੋਈ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ, ਬਹਿ ਜਾ। ਸਰ ਮੈਂ ਪਾਣੀ ਮੈਨੂੰ ਪੀਣਾ ਵਾ।
ਆਫ ਕਰ ਦੂੰਗਾ ਲਗਾ।
ਨਹੀਂ ਲਾ ਲਾ।
ਗਾਇ ਮੈਂ ਠੀਕ ਆ।
ਯਾਰ ਫਿਰ ਗੱਲ ਮਾੜੀ ਨਾ ਤੇਰੇ ਵਾਸਤੇ ਫਿਰ।
ਸਮਾਨ ਨਹੀਂ ਹੈਗਾ, ਆ ਵੇਖੋ। ਨਹੀਂ ਚੜਚੋ ਜੇ ਆਟੋ ਜੇ ਨਹੀਂ ਚੜ ਕੇ ਆਇਆ ਮੈਂ। ਨਹੀਂ, ਆ ਵੀਰ ਜੀ ਲੈਟਰ ਪੰਨੀ ਆ ਮੇਰੇ ਕੋਲ।
ਇਹਦੇ ਕੋਲ ਇਹਦੇ ਨਾਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ, ਇਹਨੇ ਉਹਨਾਂ ਨੂੰ ਫੜਾਇਆ ਫਿਰ।
ਨਹੀਂ ਵੀਰ ਜੀ, ਤੁਸੀਂ ਉੱਥੇ ਲੱਗੇ ਜੇ ਕਿ ਮੈਂ ਕਿਸੇ ਨੂੰ ਨਹੀਂ ਫੜਾਇਆ।
ਆ ਮੁਲਾਜ਼ਮ ਹੋਣੇ, ਉਹਨਾਂ ਬੁਲਾ ਲਈਏ।
ਵੀਰ ਜੀ, ਕਿਸੇ ਨੂੰ ਨਹੀਂ ਫੜਾਇਆ।
ਸ਼ਰੀਫ ਸਾਹਿਬ ਪਾ ਕੇ ਜਿਹੜਾ ਕੰਮ ਕਰਨਾ ਵਾ ਗਲਤ ਕਰਦੇ ਵਾਸਤੇ।
ਮੈਂ ਵੇਖ ਲਈ, ਇਸ਼ਾਰਾ ਕਰ ਰਹੀ, ਤੈਨੂੰ ਆਏ ਨੇ।
ਵੀਰ ਜੀ, ਮੈਂ ਕਿਸੇ ਨੂੰ ਸਮਾਨ ਨਹੀਂ ਫੜਾਇਆ।
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਇਹਦੇ ਸਮਾਨ ਦੀ।
ਕੁਛ ਨਹੀਂ ਭਾਜੀ, ਮੇਰੇ ਪੈਸੇ ਆ, ਪੈਸੇ ਆ।
ਭਾਜੀ ਲੱਗ ਗਿਆ ਪਤਾ, ਇਹਦੇ ਕੋਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ।
ਨਹੀਂ ਭਾਜੀ, ਲੜਨਾ ਇਹ ਮੇਰੇ ਕੋਲ ਆਟੋ ਮੇਰਾ ਲੱਗਾ ਵਾ।
ਉਹ ਮੈਂ ਤੁਹਾਨੂੰ ਵੀਡੀਓ ਦੇ
ਐਵੇਂ ਪਿਆ, ਐਵੇਂ ਝੂਠੀ ਗਵਾਹੀ ਨਹੀਂ ਦੇਈਦੀ। ਪਹਿਲਾਂ ਮੈਂ ਭਾਜੀ ਪਹਿਲਾਂ ਵੇਚਦਾ ਸੀ, ਮੈਂ ਸਜ਼ਾ ਕੱਟ ਆਇਆ ਵਾ, ਸਜ਼ਾ ਮੈਂ ਕੱਟ ਆਇਆ ਵਾ।
ਅੱਗੇ ਆ
ਉਹਦੇ ਬਾਅਦ ਆਣ ਕੇ ਮੈਂ ਕੋਈ ਕੰਮ ਨਹੀਂ ਕੀਤਾ, ਠੀਕ ਹੈ। ਮੈਂ
ਸਰ, ਆਹ ਬੰਦਿਆਂ ਦੀ ਗਵਾਹੀ ਸੁਣ ਲਓ।
ਪਹਿਲਾਂ ਉਹਨਾਂ ਵੇਖ,
ਆਹੋ, ਸਮਾਨ ਵੇਚਦਾ ਨਹੀਂ ਵੇਚਦਾ ਇਹ?
ਮੇਰੇ ਕੋਲ ਆਟੋ ਸੀ ਭਾਜੀ, ਆਟੋ ਤੇ ਇੱਥੇ ਹੀ ਆਟੋ ਤੇ ਮੇਰੇ ਦਵਾਈ ਲੱਗੀ ਤੇ ਮੈਂ ਦਵਾਈ ਲੈਣ ਚੱਲਿਆ ਹਸਪਤਾਲੋਂ।
ਆਹ ਆਟੋ ਲੱਗਾ ਇਹਨਾਂ ਦਾ।
ਇਹ ਦੂਜਾ ਕੀ ਨਾਂ ਲੈਦਾ ਜੇ
ਦੋ ਮੁੰਡੇ ਹੋਰ ਆਏ ਸੀ।
ਭਾਜੀ, ਐਵੇਂ ਝੂਠ ਮਾਰੀ ਜਾਂਦੇ ਜੇ। ਕਿਹੜੇ ਦੋ ਮੁੰਡੇ ਸੀ ਮੇਰੇ ਨਾਲ?
ਉਹ ਜਿਹੜੇ ਡਾਂਗਾ ਲੈ ਕੇ ਆਏ ਤੇਰੇ ਮਗਰੋਂ।
ਕੋਈ ਮੁੰਡਾ, ਉਹ ਭਰਾ, ਕੋਈ ਮੁੰਡਾ ਨਹੀਂ ਡਾਂਗ ਲੈ ਕੇ ਆਇਆ। ਮੈਂ ਇਹਨਾਂ ਤੋਂ ਡਰਦਾ ਭੱਜਿਆ। ਮੈਨੂੰ ਭਾਜੀ ਝੂਠ ਨਾ ਮਾਰਿਓ, ਤੁਹਾਡੇ ਹੁੰਦਿਆਂ ਮੈਂ ਕਿਸੇ ਨੂੰ ਫੋਨ ਕੀਤਾ? ਇੱਕ ਮਿੰਟ, ਫੋਨ ਕੀਤਾ ਕਿਸੇ ਨੂੰ? ਤੁਹਾਡੇ ਹੁੰਦਿਆਂ ਝੂਠ ਨਾ ਮਾਰਿਓ ਤੁਸੀਂ। ਚਲੋ ਇਹ ਮੈਂ ਫੋਨ ਕੀਤਾ ਕਿਸੇ ਨੂੰ?
ਜਿਹੜੇ ਹਥਿਆਰ ਲੈ ਕੇ ਆਏ ਬੰਦੇ, ਉਹ ਕੌਣ ਸੀ?
ਉਹ ਵੀਰ ਜੀ, ਮੈਨੂੰ ਕੀ ਪਤਾ ਕੌਣ ਸੀ? ਮੈਂ ਕਿਸੇ ਨੂੰ ਫੋਨ ਕੀਤਾ ਜਾਂ ਕੁਛ ਦੱਸੋ ਮੈਨੂੰ ਜੇ ਕੋਈ ਤਾਂ ਕਿਸੇ ਨੂੰ। ਤੇ ਵੀਰ ਜੀ, ਆਟੋ ਜਾਂ ਆਟੋ ਚਲਾਉਣ ਵਾਲੇ ਨੂੰ ਜਾਣਦੇ ਆ, ਤੁਹਾਨੂੰ ਨਹੀਂ ਕੋਈ ਜਾਣਦਾ। ਤੁਸੀਂ ਨਹੀਂ ਵਾਦੀਆਂ ਲੈਣ ਜਾਂਦੇ ਜੇ, ਪੀਂਦੇ ਜੇ, ਤੁਹਾਨੂੰ ਨਹੀਂ ਕੋਈ ਜਾਣਦਾ। ਕੌਣ ਪੀ ਵੇਚਦਾ ਵਾ?
ਤੇਰਾ ਆਟੋ ਦੀ ਚਾਬੀ ਕਿੱਥੇ ਆ ਓਏ? ਆਟੋ ਦੀ ਚਾਬੀ ਕਿੱਥੇ ਆ ਤੇਰੀ?
ਨਹੀਂ, ਆਟੋ ਸੈਲਫ ਸਟਾਰਟ ਨਹੀਂ ਹੈ, ਧੱਕਾ ਸਟਾਰਟ ਹੈ।
ਹੈਂ, ਚਲ ਆ ਗੱਡੀ 'ਚ ਬਹਿ, ਚਲ
ਸ਼ੁਰੂ ਕਈ ਕੋ ਲੈਣ ਗਏ, ਪੈਸੇ ਲੈ ਕੇ ਭੱਜ ਗਏ ਉਹ ਨਾ।
ਓਏ ਐਵੇਂ ਭਾਜੀ ਇਹ ਝੂਠ ਮਾਰੀ ਜਾਂਦੇ ਆ। ਭਾਜੀ ਮੈਂ ਪੀਣਾ ਆ ਭਾਜੀ। ਮੈਂ ਭਾਜੀ ਆਟੋ ਮੇਰਾ ਸਟਾਰਟ ਸੀ, ਮੈਂ ਤਦ ਭੱਜਾ ਵਾਂ।
ਮੈਂ ਗੱਡੀ 'ਚ, ਗੱਡੀ 'ਚ ਬਹਿ।
ਤੇ ਉਹਨਾਂ ਨੂੰ ਉਹ ਬਾਈਟ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਆ, ਜਿਹੜੀ
ਮੈਂ ਤੇਰੇ ਬਹਿਣ ਦੀ ਲੋੜ ਤੇ ਨਹੀਂ।
ਬੈਠ ਤੁਸੀਂ ਇਹਦੇ। ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ ਮੁਲਾਜ਼ਮ।
ਮੈਂ ਚੱਲਾਂ ਸਰ ਨਾਲ ਚੱਲਾਂ। ਸਰ, ਮੈਂ ਚੱਲਾਂ।
ਚੱਲ ਚੱਲ ਜਾ ਚੱਲ।
ਚੱਲ ਬਹਿ ਇੱਥੇ ਵਿਚਕਾਰ ਬਹਿ।
ਸਰ, ਮੈਂ ਚੱਲਦਾ।
ਹਾਂ, ਚੱਲ ਆ ਬਹਿ, ਬਹਿ ਜਾ, ਬਹਿ ਜਾ ਨਾਲ। ਕੋਈ ਗੱਲ ਸ਼ਾਤਰ। ਇੱਕ ਜਣਾ ਬਹਿ ਜਾਓ, ਇੱਕ ਜਣਾ ਬਹਿ, ਇੱਧਰ ਨੂੰ ਬਹਿ ਜਾ, ਅੱਗੇ ਬਹਿ ਜਾ ਤੂੰ।
ਮੈਂ ਬੈਣਾ ਨਾਲ, ਕੋਈ ਨਹੀਂ, ਮੈਂ ਬੈਣਾ।
ਇੱਧਰ ਆ ਜਾ, ਇੱਧਰ।
ਆ ਲਿਆ ਮੈਂ।
ਇਹਨਾਂ ਰੱਖਿਆ ਮੇਰੇ, ਇਹਨਾਂ ਮੈਨੂੰ ਆਖਿਆ ਕਿ ਆ ਜੋ ਕੁਝ ਹੈਗਾ ਇੱਧਰ ਕੱਢ ਦੇ। ਮੈਂ ਵੀ ਇਕੱਲਾ ਹਾਂ, ਵਿੱਚ ਲੇਡੀਜ਼ ਦੋ ਸਵਾਰੀਆਂ ਸੀ ਮੇਰੇ ਕੋਲ। ਮੇਰੇ ਕੋਲ ਫੋਨ ਹੀ। ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਅਰਬਨ ਅਸਟੇਟ ਚੌਂਕੀ ਦੇ ਵਿੱਚ।
ਨਹੀਂ,
ਮੈਂ ਲਿਆ ਇਹਨਾਂ ਕੋਲ 500 ਰੁਪਇਆ?
ਮੁੰਡੇ ਕੋ ਫੜਿਆ ਯਾਰ ਇਹਦੇ।
ਮੈਂ ਲਿਆ ਹੀ ਨਹੀਂ ਕਿਸੇ ਕੋਲ।
ਕੀ ਆਇਆ ਜੀ?
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਛ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ।